ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ YouTube ਦੇਖਦੇ ਦੇਖਦਿਆਂ ਨੂੰ ਇੱਕ ਵੀਡੀਓ ਸਾਹਮਣੇ ਆਈ। ਉਹ ਪਾਕਿਸਤਾਨੀ ਯੂਟਿਊਬਰ ਹੈ, ਕੋਈ ਪੰਜਾਬੀ ਯੂਟਿਊਬਰ ਹੈ, Anjum Saroya ਉਹਦਾ ਨਾਮ ਹੈ। ਉਸ ਦੀ ਉਹ ਵੀਡੀਓ ਦੇ ਵਿੱਚ ਵੱਡੀਆਂ ਵੱਡੀਆਂ ਉਹ ਬੈਠਾ ਨਾ ਖੂਹ ਤੇ ਬੈਠਾ ਸੀ ਸ਼ਾਇਦ, ਮਗਰ ਪਸ਼ੂ ਸੀ ਤੇ ਚਾਰ ਪੰਜ ਜਣੇ ਬੈਠੇ ਸੀ। ਹੋ ਸਕਦਾ ਤੁਹਾਡੇ ਵੀ ਉਹ ਨਜ਼ਰੀ ਲੰਘੀ ਹੋਵੇ ਵੀਡੀਓ। ਤੇ ਉਹ ਵੀਡੀਓ ਦੇਖ ਕੇ ਨਾ ਥੋੜ੍ਹਾ ਜਿਹਾ ਮੈਨੂੰ ਹੈਰਾਨੀ ਤਾਂ ਨਹੀਂ ਹੋਈ, ਕਿਉਂਕਿ ਹੈਰਾਨੀ ਉਸ ਬੰਦੇ ਨੂੰ ਹੁੰਦੀ ਹੈ ਜਿਸ ਬਾਰੇ ਆਪਾਂ ਨੂੰ ਹੁਣੇ ਪਤਾ ਲੱਗਿਆ ਹੋਵੇ ਵੀ ਇੱਦਾਂ ਦਾ ਨਿਕਲਿਆ ਯਾਰ। ਪਰ ਉਹਨਾਂ ਬਾਰੇ ਤਾਂ ਮੈਨੂੰ ਤਾਂ ਕਾਫੀ ਟਾਈਮ ਦੀ ਮਤਲਬ ਇਹ ਚੀਜ਼ਾਂ ਮੇਰੇ ਦਿਮਾਗ 'ਚ ਸੀਗੀਆਂ ਵੀ ਇਹ ਸਿਰਫ ਅਤੇ ਸਿਰਫ ਪੰਜਾਬ ਦੇ ਲੋਕਾਂ ਨੂੰ, ਆਪਾਂ ਨੂੰ ਬੁੱਧੂ ਬਣਾਉਂਦੇ ਆ ਤੇ ਪੈਸਾ ਇਕੱਠਾ ਕਰਦੇ ਆ। ਉਹਨਾਂ ਦਾ ਬਿਜ਼ਨਸ ਹੈ। ਉਹ ਨਾ ਆਪਣੇ ਨਾਲ ਅੱਜ ਸੀ ਤੇ ਨਾ ਹੀ ਉਹ ਕੱਲ੍ਹ ਨੂੰ ਹੋਣਗੇ। ਉਸ ਵੀਡੀਓ ਦੇ ਵਿੱਚ ਉਹ ਗੱਲਾਂ ਕਰਦੇ ਸੀ ਅਲੱਗ-ਅਲੱਗ, ਆਪਣੀ ਆਪਣੀ ਮਤਲਬ ਦੱਸਦੇ ਸੀਗੇ ਵੀ ਕਹਿੰਦੇ ਤਾਂ ਉਹ ਸਿੱਧਾ INDIA ਨੂੰ ਹੀ ਸੀ, ਉਹ INDIA ਨੂੰ ਨਾ ਕਹਿ ਕੇ ਵੀ ਹਜੇ ਵੀ ਉਹ ਵੀਡੀਓ 'ਚ ਵੀ ਆਪਾਂ ਨੂੰ ਇੱਦਾਂ ਸਮਝਦੇ ਆ ਵੀ ਆਪਾਂ ਨੂੰ ਕੁਛ ਪਤਾ ਹੀ ਨਹੀਂ। ਜਿੱਦਾਂ ਉਹ ਗੱਲ ਇੱਦਾਂ ਕਰਦੇ ਸੀ ਵੀ ਮੋਦੀ ਇੱਦਾਂ ਹੈ, ਮੋਦੀ ਨੇ ਪੰਜਾਬ ਨੂੰ ਪਾੜ ਕੇ ਰੱਖਤਾ, ਪੰਜਾਬੀ ਇਕੱਠੇ ਆ, ਅਸੀਂ ਇੱਦਾਂ ਕਰ ਦਿਆਂਗੇ, ਅਸੀਂ ਉੱਦਾਂ ਕਰ ਦਿਆਂਗੇ, ਇੱਥੇ ਆਹ ਸਾਡੇ ਇੱਥੇ ਹਮਲਾ ਕੀਤਾ ਹੈ। ਤੇ ਜੇ ਉਹ ਗੱਲ ਨੂੰ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਉਹ ਇਹੀ ਕਹਿੰਦੇ ਆ ਵੀ INDIA ਨੇ ਇਹ ਕੁਛ ਕੀਤਾ ਤੇ ਅਸੀਂ ਉਹ ਕਰ ਦਿਆਂਗੇ, ਤੇ ਪੰਜਾਬ ਹੈ ਜਿਹੜਾ INDIA ਦਾ ਪੰਜਾਬ, ਤੇ ਉਹ INDIA ਨਾਲ ਹੀ ਆਊਗਾ। ਜੇ ਤੁਸੀਂ ਆਪਦੀ ਮਾਂ ਬੋਲੀ ਦੇ ਸਕੇ ਨਹੀਂ, ਉਸ ਦੇ ਹੋਰ ਕਿਸ ਦੇ ਹੋਵੋਗੇ? ਇਹਦੇ ਨਾਲ ਨਾ ਮੈਂ ਵਿੱਚੋਂ ਕਦੇ ਕਦੇ ਮੈਨੂੰ ਵੀਡੀਓ ਆ ਜਾਂਦੀਆਂ, ਜੇ ਆਪਾਂ ਇੱਕ ਵੇਖ ਲਈਏ ਤਾਂ ਹੋਰ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ। ਇੱਦਾਂ ਹੀ ਇਹ ਟਰੈਵਲ ਕਰਦੇ ਕਿਸੇ ਦੇਸ਼ 'ਚ ਗਏ ਹੋਏ ਸੀ, ਉੱਥੇ ਇਸ ਦੇ ਨਾਲ ਦੇ ਸਾਥੀ ਨੇ ਇਹਨੂੰ ਮਤਲਬ ਆਖਿਆ ਵੀ ਤੂੰ ਉਰਦੂ 'ਚ ਬੋਲ, ਇਹ ਪੰਜਾਬੀ 'ਚ ਬੋਲੀ ਜਾਂਦਾ ਸੀ ਤੇ ਕਹਿੰਦਾ ਵੀ ਇਹ ਉਰਦੂ ਹੀ ਹੈ। ਵੀ ਇਹ ਹਿਸਾਬ ਲਾ ਲਓ ਵੀ ਇਹਨਾਂ ਨੂੰ ਬੋਲੀ ਦਾ ਵੀ ਨਹੀਂ ਪਤਾ ਵੀ ਉਰਦੂ ਕਿਹੜੀ ਹੈ, ਪੰਜਾਬੀ ਕਿਹੜੀ ਹੈ, ਸ਼ਾਹਮੁਖੀ ਕਿਹੜੀ ਪੰਜਾਬੀ ਹੁੰਦੀ ਹੈ, ਗੁਰਮੁਖੀ ਕਿਹੜੀ ਪੰਜਾਬੀ ਹੁੰਦੀ ਹੈ, ਹਿੰਦੀ ਕਿਹੜੀ ਹੁੰਦੀ ਹੈ ਤੇ ਉਰਦੂ ਕਿਹੜਾ ਹੁੰਦਾ ਹੈ। ਤੇ ਇਹਨਾਂ ਨੂੰ ਆਪਣੇ ਪੰਜਾਬੀਆਂ ਨੇ ਚੱਕ ਕੇ ਸਿਰਾਂ ਤੇ ਬਿਠਾ ਰੱਖਿਆ। 2.75 ਲੱਖ ਸਬਸਕ੍ਰਾਈਬਰ ਆ ਉਹ ਬੰਦੇ ਦੇ, ਤੇ ਉਹਦੀ ਸੋਚ, ਇਹ ਨਹੀਂ ਮੈਂ ਕਹਿੰਦਾ ਵੀ ਲੋਕਾਂ ਨੂੰ ਸਮਝ ਨਹੀਂ ਆਉਂਦੀ, ਆਉਂਦੀ ਹੈ, ਪਰ ਜਦੋਂ ਸਮਝ ਜਾਂਦੇ ਆ ਨਾ ਤਾਂ ਆਪਣੇ ਪੰਜਾਬੀਆਂ 'ਚ ਇੱਕ ਖਾਸ ਗੱਲ ਹੈ ਵੀ ਬੰਦੇ ਨੂੰ ਇਹ ਚੜ੍ਹਾਉਂਦੇ ਵੀ ਬਹੁਤ ਛੇਤੀ ਹੈ, ਤੇ ਜੇ ਜ਼ਿਆਦਾ ਹਵਾ ਟਾਈਟ ਹੋ ਜੇ ਤਾਂ ਉਹਨੂੰ ਤਾਰਦੇ ਵੀ ਥੱਲੇ ਬਹੁਤ ਛੇਤੀ ਹੈ। ਮੈਨੂੰ ਲੱਗਦਾ ਬਸ ਉਹਦੇ ਵੀ ਹੁਣ ਦਿਨ ਨੇੜੇ ਹੀ ਆ ਗਏ। ਜਿਵੇਂ ਕਿ ਪਹਿਲਾਂ ਉਹ ਇੱਕ ਪਾਕਿਸਤਾਨੀ ਨਹੀਂ ਇਫਤਕਾਰ ਕੁਛ ਇੱਦਾਂ ਨਾਂ ਹੈ, ਪੂਰਾ ਨਾਮ ਹੀ ਨਹੀਂ ਮੈਂ ਤਾਂ ਇਹਨਾਂ ਦਾ ਜਾਣਦਾ ਹੁੰਦਾ, ਜਿਹਦਾ ਲੰਮਾ ਜਿਹਾ ਨੱਕ ਹੈ, ਉਹ ਅਮਰਿੰਦਰ ਗਿੱਲ ਦੀਆਂ ਫਿਲਮਾਂ 'ਚ ਆਉਂਦਾ ਹੁੰਦਾ। ਉਹਦੀ ਕਾਫੀ ਵੀਡੀਓ ਮਤਲਬ ਵਾਇਰਲ ਹੋਈ ਸੀ, ਜਿਸ ਵਿੱਚ ਉਹ ਕਾਫੀ ਮਤਲਬ ਬੁਰਾ ਭਲਾ ਕਹਿੰਦਾ ਸੀ INDIA ਨੂੰ, INDIA ਦੀ ਫੌਜ ਨੂੰ। ਕਿਵੇਂ ਵੀ ਹੈ, ਸਾਡੇ ਮੋਦੀ ਨਾਲ ਪੰਜਾਬ ਦੇ ਲੋਕਾਂ ਦੇ ਲੱਖ ਮਸਲੇ ਹੋਣ, ਲੱਖ ਸਾਡੇ ਵਿਚਾਰ ਅਲੱਗ-ਅਲੱਗ ਹੋ ਸਕਦੇ ਹੈ, ਮਤਭੇਦ ਹੋ ਸਕਦੇ ਹੈ, ਪਰ ਸਾਨੂੰ ਕਿਸੇ ਨੂੰ ਮੌਕਾ ਨਹੀਂ ਦਿੰਦੇ ਅਸੀਂ ਵੀ ਤੀਜਾ ਆ ਕੇ ਸਾਡੇ ਵਿੱਚ ਸੁਲ੍ਹਾ ਕਰਾਵੇ ਜਾਂ ਉਸਦਾ ਫਾਇਦਾ ਉਠਾਵੇ। ਸੁਲ੍ਹਾ ਤਾਂ ਘੱਟ ਹੀ ਕਰਾਉਂਦੇ ਹੁੰਦੇ ਆ, ਫਾਇਦਾ ਵੱਧ ਉਠਾਉਂਦੇ ਹੁੰਦੇ ਲੋਕੀ।
ਉਹਨਾਂ ਨੂੰ ਇਦਾਂ ਹੀ ਲੱਗਦਾ ਵੀ ਕੁਛ ਕੁ ਵੀਡੀਓ ਦੇਖ ਕੇ ਵੀ ਕਿਸਾਨਾਂ ਵਾਲੇ ਮਸਲੇ ਤੇ, ਕਿਉਂਕਿ ਪੰਜਾਬੀ ਆਪਣੇ ਥੋੜ੍ਹੇ ਜਿਹੇ ਨਾ ਗਰਮ ਛੇਤੀ ਹੋ ਜਾਂਦੇ ਆ ਤੇ ਉੱਦਾਂ ਦੀਆਂ ਵੀਡੀਓ ਆਪਾਂ ਬਣਾ ਦਿੰਦੇ ਆ, ਤੇ ਉਹਨਾਂ ਨੂੰ ਪਾਕਿਸਤਾਨੀਆਂ ਨੂੰ ਇਦਾਂ ਲੱਗਦਾ ਵੀ ਖਣੀ ਇਹ ਤਾਂ ਇੰਡੀਅਨ ਸਰਕਾਰ ਦੇ ਬਿਲਕੁਲ ਹੀ ਵਿਰੁੱਧ ਆ, ਵੀ ਵੱਖਵਾਦੀ ਹੋ ਗਏ ਖਣੀ ਇਹ। ਇਹ ਨਹੀਂ ਪਤਾ ਵੀ ਦੇਸ਼ ਤਾਂ ਆਪਦਾ ਹੀ ਹੁੰਦਾ, ਦੇਸ਼ ਦੇਸ਼ ਹੁੰਦਾ, ਸਰਕਾਰ ਦੇ ਵਿਰੁੱਧ ਹੋ ਸਕਦਾ, ਕਿਸੇ ਵਿਅਕਤੀ ਵਿਸ਼ੇਸ਼ ਦੇ ਵਿਰੁੱਧ ਹੋ ਸਕਦਾ, ਆਲੋਚਨਾ ਕੀਤੀ ਜਾ ਸਕਦੀ ਹੈ ਉਸਦੀ, ਕਿਉਂਕਿ ਸਾਡੇ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਵੋਟ ਦਾ। ਅਸੀਂ ਉਸ ਵੋਟ ਦੇ ਅਧਿਕਾਰ ਨਾਲ ਕਿਸੇ ਨੂੰ ਵੀ ਚੁਣ ਸਕਦੇ ਹਾਂ ਤੇ ਕਿਸੇ ਨੂੰ ਵੀ ਥੱਲੇ ਉਤਾਰ ਸਕਦੇ ਹਾਂ। ਉਹ ਇੱਕ ਸਿੰਘਾਸਨ ਹੈ, ਉਹ ਰਾਜੇ ਦਾ ਸਿੰਘਾਸਨ ਨਹੀਂ, ਲੋਕਤੰਤਰ ਹੈ। ਲੋਕਤੰਤਰਿਕ ਦੇਸ਼ ਦੇ ਵਿੱਚ ਅਸੀਂ ਆਪਣੀ ਮਰਜ਼ੀ ਦੀ ਸਰਕਾਰ ਬਣਾ ਸਕਦੇ ਹਾਂ, ਉਤਾਰ ਸਕਦੇ ਹਾਂ। ਉਹ ਪਾਕਿਸਤਾਨ ਵਾਂਗੂ ਨਹੀਂ ਵੀ ਸਿਲੈਕਟਡ ਗੌਰਮੈਂਟ ਬਣਦੀ ਹੈ, ਵੀ ਆਰਮੀ ਜਿਸ ਨੂੰ ਚਾਹੂਗੀ ਉਸ ਨੂੰ ਬਿਠਾ ਦਿੰਦੀ ਹੈ। ਜੇ ਇੰਨਾ ਹੀ ਇਹਨਾਂ ਦੇ ਵਿੱਚ ਦਮ ਸੀ ਤਾਂ ਇਮਰਾਨ ਖਾਨ ਨੂੰ ਕਢਾ ਕੇ ਦਿਖਾਉਂਦੇ ਬਾਹਰ। ਹੁਣ ਤਾਂ ਕਹਿੰਦੇ ਉਹਦੇ ਨਾਲ ਇੱਕ ਅਜੀਬ ਹੀ ਘਟਨਾ ਹੋ ਗਈ, ਹੁਣ ਮੈਂ ਕੀ ਆਖਾਂ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ ਵੀ ਇਦਾਂ ਦੇ ਤਾਂ ਇਹਨਾਂ ਦੇ ਹੱਲ ਹੈ ਵੀ ਜਿਹੜੇ ਬੰਦੇ ਇਹਨਾਂ ਅਨਪੜ੍ਹ ਜਿਹੇ ਬੰਦੇ ਆ, ਇੰਡੀਆ ਦੀ ਸਟੱਡੀ ਦੇ ਬਰਾਬਰ ਤਾਂ ਉਹਨਾਂ ਦੀ ਸਟੱਡੀ ਵੀ ਹੈ ਨਹੀਂ, ਉਹਨਾਂ ਬੰਦਿਆਂ ਨੂੰ ਇਹ ਫੀਲ ਹੋਣ ਲੱਗ ਗਿਆ ਵੀ ਚਾਰ ਬੰਦੇ ਉਹਨਾਂ ਦੀ ਵੀਡੀਓ ਕੀ ਦੇਖ ਲੈਂਦੇ ਆ, ਥੋੜ੍ਹੀ ਜਿਹੀ ਵਾਇਰਲ ਕੀ ਹੋ ਜਾਂਦੀ ਹੈ। ਜੇ ਅਸੀਂ ਵੀ ਆਪਦੇ ਟਾਈਮ ਨਾਲ ਵੀਡੀਓ ਬਣਾਉਣ ਲੱਗ ਜਾਂਦੇ ਨਾ, YouTube ਤੇ ਆ ਜਾਂਦੇ, ਤਾਂ ਉਹਨਾਂ ਤੋਂ ਜ਼ਿਆਦਾ ਫੋਲੋਅਰ ਲੈ ਕੇ ਬੈਠੇ ਹੋਣੇ ਸੀ। ਫੋਲੋਅਰ ਜ਼ਿਆਦਾ ਹੋਣ ਨਾਲ ਕੋਈ ਇਹ ਨਹੀਂ ਹੋ ਜਾਂਦਾ ਵੀ ਤੁਹਾਡੇ ਦਿਮਾਗ ਦਾ ਸਤਰ ਵੀ ਉਨਾ ਉੱਚਾ ਹੋ ਗਿਆ। ਤੇ ਇਹ ਗੱਲ ਆਪਣੇ ਲੋਕਾਂ ਨੇ ਸਾਬਤ ਵੀ ਕਰਤੀ ਉਸ ਵੀਡੀਓ 'ਚ। ਤੁਹਾਨੂੰ ਦੱਸਿਆ ਨਾ ਵੀ ਇਹ ਆਪਣੇ ਜਿਹੜੇ ਪੰਜਾਬੀ ਲੋਕ ਹੈ, ਇਹ ਗੱਲ ਮੂੰਹ ਤੇ ਪਟਾਕ ਨੇ ਮਾਰਦੇ ਅਗਲੇ ਦੇ। ਉਹ ਗੱਲ ਨਹੀਂ ਵੀ ਬਾਅਦ 'ਚ ਉਲਝੀ ਜਾਣ ਵੀ ਯਾਰ ਇਹ ਬੰਦਾ ਕਿੱਦਾਂ ਦਾ ਸੀ ਤੇ ਕਿੱਦਾਂ ਨਿਕਲਿਆ। ਸਾਰੇ ਉਹ ਹੇਠਾਂ ਕਮੈਂਟ ਪੜ੍ਹ ਕੇ ਦੇਖੇ ਮੈਂ, ਟੋਟਲ ਪੰਜਾਬੀ 'ਚ ਕਮੈਂਟ ਸੀ, ਕੋਈ ਉਰਦੂ 'ਚ ਨਹੀਂ ਸੀ। ਤੇ ਮੈਨੂੰ ਲੱਗਦਾ ਵੀ ਉਹਦੇ ਜਿੰਨੇ ਵਿਊਅਰਸ਼ਿਪ ਆ ਨਾ ਤੇ ਜਿੰਨੇ ਉਹਦੇ ਸਬਸਕ੍ਰਾਈਬਰ ਹੈ, ਸਾਰੇ ਦੇ ਸਾਰੇ ਪੰਜਾਬ ਦੇ ਹੀ ਹੈ, ਇੰਡੀਆ ਪੰਜਾਬ ਦੇ ਖਾਸ ਕਰਕੇ। ਤੇ ਸਾਰੇ ਦੇ ਸਾਰੇ ਉਹਨੂੰ ਨਾ ਬੁਰਾ ਭਲਾ ਹੀ ਕਹਿ ਰਹੇ ਸੀ ਵੀ ਇਹ ਕਿਵੇਂ ਵੀ ਹੈ, ਵੀ ਕਈਆਂ ਨੂੰ ਤਾਂ ਵਿਚਾਰਿਆਂ ਨੂੰ ਇਦਾਂ ਦਾ ਉਹਨਾਂ ਨੂੰ ਮਤਲਬ ਕੀ ਕਹਿੰਦੇ ਹੁੰਦੇ ਆ, ਕਰੰਟ ਲੱਗਿਆ, ਝਟਕਾ ਲੱਗਿਆ ਵੀ ਉਹ ਆਪਦਾ ਮਤਭੇਦ ਉਹਦੇ ਸਾਹਮਣੇ ਪੇਸ਼ ਕਰ ਰਹੇ ਸੀ, ਆਪਦੇ ਕਮੈਂਟਾਂ ਦੇ ਵਿੱਚ ਸਪਸ਼ਟ ਸ਼ਬਦਾਂ 'ਚ ਕਹਿ ਰਹੇ ਸੀ ਵੀ ਯਾਰ ਅਸੀਂ ਤਾਂ ਤੈਨੂੰ ਕੀ ਸਮਝਿਆ ਸੀ ਤੇ ਤੂੰ ਉਹੀ ਨਿਕਲਿਆ। ਤੇ ਮੈਂ ਵੀ ਕਮੈਂਟ ਕਰਕੇ ਆਇਆ ਸੀ ਉੱਥੇ ਵੀ ਇਹ ਨਹੀਂ ਬਦਲ ਸਕਦੇ, ਇਹ ਇਦਾਂ ਦੀ। ਮੈਨੂੰ ਬਹੁਤ ਟਾਈਮ ਪਹਿਲਾਂ ਦੀ ਮੈਂ ਤਾਂ ਇਹਨਾਂ ਤੇ ਮਤਲਬ ਪੂਰੀ ਸਟੱਡੀ ਕੀਤੀ ਹੋਈ ਹੈ ਇਹਨਾਂ ਦੇ ਦਿਮਾਗ ਤੇ। ਜਿੰਨਾ ਕਿ ਇਹਨਾਂ ਦਾ ਦਿਮਾਗ ਹੈ ਨਾ, ਉਹ ਖੂਹ ਦੇ ਡੱਡੂ ਹੈ ਤੇ ਉਹ ਬਾਹਰ ਸਮੁੰਦਰ 'ਚ ਜੇ ਛਾਲ ਵੀ ਮਾਰ ਲੈਣ ਨਾ, ਤੇ ਉਹਨਾਂ ਨੂੰ ਛੱਲ ਲਿਆ ਕੇ ਉਹਦੇ ਵਿੱਚ ਹੀ ਰੱਖ ਦਿੰਦੀ ਹੈ ਇਸ ਖੂਹ ਦੇ ਵਿੱਚ। ਉਹ ਕਦੇ ਵੀ ਨਹੀਂ ਬਾਹਰਲਾ ਦੇਖ ਸਕਦੇ, ਕਿਉਂਕਿ ਉਹਨਾਂ ਨੂੰ ਫੌਜੀ ਬੂਟ ਦੇ ਥੱਲੇ ਰਹਿ ਕੇ ਆਪਦਾ ਕੰਟੈਂਟ ਬਣਾਉਣਾ ਪੈਂਦਾ ਹੈ। ਦੇਸ਼ ਦੇ ਪ੍ਰਤੀ ਆਪਦੀ ਉਹ ਭਾਵਨਾਵਾਂ ਵਿਅਕਤ ਕਰ ਸਕਦੇ ਸੀ। ਇਹ ਨਹੀਂ ਵੀ ਇੱਕ ਬੰਦੇ ਨੂੰ ਟਾਰਗੇਟ ਕਰਕੇ ਤੇ ਦੂਜਿਆਂ ਨੂੰ ਵਰਗਲਾਉਣ ਦਾ ਕੰਮ ਕਰਦੇ ਆ ਉਹ। ਉਹਨਾਂ ਨੂੰ ਇਹ ਲੱਗਦਾ ਵੀ ਪੰਜਾਬੀ ਖਣੀ ਇੰਨੇ ਭੋਲੇ ਭਾਲੇ ਆ ਤੇ ਮਗਰ ਲੱਗ ਜਾਣਗੇ ਪੰਜਾਬ ਦੇ ਲੋਕ ਖਾਸ ਕਰਕੇ। ਉਹਦੇ ਸਾਰੀ ਵੀਡੀਓ ਜੋ ਤਾਂ ਮੈਂ ਦੇਖੀ ਵੀ ਨਹੀਂ ਪੂਰੀ ਤਰ੍ਹਾਂ, ਮੈਂ ਲੰਘਾ ਲੰਘਾ ਕੇ ਸਕਿਪ ਕਰ ਕਰ ਦੇਖੀ ਸੀ। ਮੈਨੂੰ ਪਤਾ ਸੀ ਇਹਨਾਂ ਦਾ ਜਿਹੜਾ ਮਤਲਬ ਕਿ 2 ਕੁ ਮਿੰਟ ਜਿਹੜੀ ਆਪਾਂ ਸੁਣ ਲੈਂਦੇ ਹਾਂ, ਬਸ ਉੱਦਾਂ ਦੇ ਵਿਚਾਰਾਂ ਨੂੰ ਵੱਖ-ਵੱਖ ਤਰ੍ਹਾਂ ਨਾਲ ਵੀਡੀਓ ਲੰਬੀ ਕਰ ਦਿੰਦੇ, ਵੱਧ ਤੋਂ ਵੱਧ ਵਿਊ ਆਉਣ, ਟਾਈਮ ਜ਼ਿਆਦਾ ਵੇਖਣ ਤੇ ਪੈਸਾ ਵੱਧ ਬਣੇ। ਇਹਨਾਂ ਨੂੰ ਬਸ ਮਤਲਬ ਪੈਸੇ ਤੱਕ ਹੀ ਹੈ। ਇਹਨਾਂ ਨੇ ਬਿਜ਼ਨਸ ਹੀ ਬਣਾ ਲਿਆ ਸੀ ਇੱਕ।
ਤੇ ਮੈਂ ਤਾਂ ਹੁਣ ਇਹ ਵੀ ਇੱਕ ਅਪੀਲ ਕਰਦਾ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੋਦੀ ਤੱਕ ਪਹੁੰਚਾ ਦਿਓ ਵੀ ਹੁਣ ਪੰਗਾ ਤਾਂ ਲਿਆ ਹੀ ਹੈ, ਛੇੜਿਆ ਹੀ ਹੈ, ਤੇ ਇੰਨੀ ਕੁ ਮਿਹਰਬਾਨੀ ਸਿੱਖਾਂ ਤੇ ਵੀ ਕਰ ਦਿਓ ਵੀ ਥੋੜ੍ਹਾ ਜਿਹਾ ਬਾਰਡਰ ਗਾਂਹ ਨੂੰ ਕਰਕੇ ਤੇ ਨਨਕਾਣਾ ਸਾਹਿਬ ਇੱਧਰ INDIA 'ਚ ਹੀ ਲੈ ਆਓ, ਤਾਂ ਕਿ ਇੱਧਰਲੇ ਲੋਕਾਂ ਨੂੰ ਉੱਧਰ ਜਾਣਾ ਹੀ ਨਾ ਪਵੇ ਦਰਸ਼ਨ ਕਰਨ ਦੇ ਲਈ। ਸਾਡੇ ਧਾਰਮਿਕ ਸਥਾਨ ਜਿਹੜੇ ਉੱਧਰ ਰਹਿ ਗਏ ਸੀ ਨਾ, ਜਿਨ੍ਹਾਂ ਦੀ ਅਰਦਾਸ ਡੇਲੀ ਸੁਬਾਹ ਸ਼ਾਮ ਆਪਾਂ ਕਰਦੇ ਹਾਂ, ਤੇ ਉਹ ਅਰਦਾਸ ਪੂਰੀ ਹੋਈ ਜਾਵੇ ਤਾਂ ਚੰਗਾ ਹੋਵੇ, ਤੇ ਨਾ ਉਹਨਾਂ ਦੇ ਦੇਸ਼ 'ਚ ਜਾਇਆ ਜਾਣਾ ਪਵੇ ਸਾਨੂੰ ਉੱਥੇ ਮੱਥਾ ਟੇਕਣ ਦੇ ਲਈ, ਤੇ ਨਾ ਉਹਨਾਂ ਦੀ ਸਾਨੂੰ ਬੂਥੀ ਦੇਖਣੀ ਪਵੇ, ਤੇ ਨਾ ਉਹਨਾਂ ਨਾਲ ਭਾਈਚਾਰਾ ਸਾਨੂੰ ਵਧਾਉਣਾ ਪਵੇ। ਕਈ ਲੋਕ ਹਜੇ ਵੀ ਇਹ ਮੇਰੀ ਵੀਡੀਓ ਨਾਲ ਇਤਫਾਕ ਨਹੀਂ ਰੱਖਣਗੇ, ਆਖਣਗੇ ਨਹੀਂ ਯਾਰ ਇੱਦਾਂ ਨਹੀਂ ਹੋ ਸਕਦਾ। ਉਹ ਆਪਣਾ ਦਿਮਾਗ ਖੋਲ੍ਹ ਕੇ ਚੈੱਕ ਕਰ ਲੈਣ, ਫੈਕਟ ਚੈੱਕ ਕਰਕੇ ਫੇਰ ਹੀ ਅੱਗੇ ਵਧਿਆ ਕਰੋ, ਐਵੇਂ ਨਹੀਂ ਭੇਡ ਚਾਲ ਦੇ ਵਿੱਚ ਵੀ ਦੱਬੀ ਆਇਆ ਕਰੋ। ਜਿਹੜੇ ਉਹ ਟਾਈਟਲ ਵੀ ਵੀਡੀਓ ਦੇ ਬਣਾਉਂਦੇ ਨਾ ਪੰਜਾਬੀ 'ਚ, ਉਹਨਾਂ ਨੂੰ ਉਹ ਪੜ੍ਹਨੀ ਲਿਖਣੀ ਨਹੀਂ ਆਉਂਦੀ, ਉਹ ਕਾਪੀ ਪੇਸਟ ਹੀ ਹੁੰਦੇ ਆ, ਜਾਂ ਕਿਸੇ ਤੋਂ ਲਿਖਵਾ ਲੈਂਦੇ ਆ ਜਾਂ ਟਰਾਂਸਲੇਟ ਕਰ ਲੈਂਦੇ ਆ। ਉਹਨਾਂ ਨੂੰ ਇਕੱਲੀ ਬੋਲਣੀ ਆਉਂਦੀ ਆ ਪੰਜਾਬੀ, ਉਹਨਾਂ ਨੂੰ ਪੰਜਾਬੀ ਦੀ ਕਿਤਾਬ ਬੁੱਕ ਵੀ ਨਹੀਂ ਮਿਲੂਗੀ ਤੁਹਾਨੂੰ ਉਹਨਾਂ ਦੇ ਕਿਸੇ ਸਾਰੇ ਪਾਕਿਸਤਾਨ ਦੇ ਵਿੱਚ। ਬਾਕੀ ਥੋੜ੍ਹੀ ਅਪਡੇਟ ਦੇ ਦਿੰਦਾ ਵੀ ਜੰਗ ਬਾਰੇ ਕੀ ਮਾਹੌਲ ਚੱਲ ਰਿਹਾ ਪਾਕਿਸਤਾਨ ਦੇ ਵਿੱਚ। ਜਿਹੜੇ ਵਿਦਰੋਹੀ ਗੁੱਟ ਹੈ, ਪਹਿਲਾਂ ਹੀ ਪਾਕਿਸਤਾਨ ਤਾਂ ਜਿਵੇਂ ਕਿ ਪੰਜਾਬ ਹੀ ਹੈ, ਪੰਜਾਬ ਦੇ ਸਾਰੇ ਦਾ ਪਾਕਿਸਤਾਨ ਬਣਿਆ, ਇਹ ਤਾਂ ਤੁਹਾਨੂੰ ਸਭ ਨੂੰ ਹੀ ਪਤਾ ਹੈ ਵੀ ਇੱਕ ਜਿੰਨਾ ਸਾਹਿਬ ਨੂੰ ਇੱਕ ਪਾਕਿਸਤਾਨ ਦੇਤਾ, ਯਾਨੀ ਕਿ ਪੰਜਾਬ ਦੇਤਾ, ਤੇ ਨਾਲ ਚਾਰ ਚਾਰ ਰੌਲੇ ਵਾਲੇ ਪਲਾਟ ਦੇਤੇ, ਤੇ ਉਹਨੂੰ ਕਹਿੰਦੇ ਵੀ ਭਾਈ ਕੰਧ ਕੱਢ ਕੇ ਤੇ ਆਪਦਾ ਦੇਸ਼ ਬਣਾ ਲਾ। ਉਹਨੇ ਇੱਦਾਂ ਹੀ ਆਪਣਾ ਆਪਦਾ ਦੇਸ਼ ਬਣਾਇਆ ਹੋਇਆ। ਤੇ ਉਹ ਜਿਹੜੇ ਰੌਲੇ ਵਾਲੇ ਪਲਾਟ ਹੈ, ਉੱਥੇ ਰੌਲਾ ਕਦੇ ਮੁੱਕਿਆ ਹੀ ਨਹੀਂ। ਇੱਕ ਉੱਥੇ ਸਿੰਧੂ ਦੇਸ਼ ਦੀ ਮੰਗ ਚੱਲੀ ਜਾਂਦੀ ਹੈ ਸਿੰਧ ਦੇ ਵਿੱਚ, ਤੇ ਉਹਨਾਂ ਦਾ ਜੋ ਪੀਪਲ ਪਾਰਟੀ ਹੈ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਆਪਦੇ ਫਾਇਦੇ ਖਾਤਰ ਜਾਂ ਚਪੇੜਾਂ ਨਾਲ ਲਾ ਲਓ ਕਹਿ ਲਓ ਵੀ ਉਹ ਤਾਂ ਫੌਜ ਨੇ ਸ਼ਹਿਬਾਜ਼ ਸ਼ਰੀਫ ਦੇ ਨਾਲ ਹੀ ਰਲਾ ਰੱਖਿਆ ਹੁਣ ਤਾਂ। ਉਹ ਹੁਣ ਲੋਕ ਜਿਹੜਾ ਪੰਜਾਬ ਆਪਾਂ INDIA ਵਾਲਿਆਂ ਨੇ ਪਾਣੀ ਰੋਕਿਆ ਵੀ ਹੈ ਨਾ, ਤੇ ਉਹ ਜਿਹੜਾ ਸਿੰਧੂ ਨਦੀ ਹੈ ਯਾਨੀ ਕਿ ਇੰਡਸ ਰਿਵਰ ਹੈ ਤੇ ਉਹ ਰਾਵੀ ਰਿਵਰ ਹੈ, ਜਾਂ ਉਹ ਜਿੰਨੀਆਂ ਵੀ ਨਦੀਆਂ ਉਹ ਅੱਗੇ ਜਾ ਕੇ ਸਿੰਧ ਨੂੰ ਜਾਂਦੀਆਂ। ਤੇ ਇਹਨਾਂ ਨੇ ਕੀ ਕੀਤਾ ਫੌਜ ਨੇ, ਜਿੱਥੇ ਫੌਜ ਦੀ ਆਪਦੀ ਪ੍ਰਾਪਰਟੀ ਹੈ ਯਾਨੀ ਕਿ ਜ਼ਮੀਨਾਂ ਹੈ, ਇਹਨਾਂ ਨੇ ਨਹਿਰਾਂ ਬਣਾ ਬਣਾ ਕੇ ਉਹ ਪਾਣੀ ਵੀ ਆਪਦੇ ਵੱਲ ਨੂੰ ਪੰਜਾਬ ਦੇ ਵਿੱਚ ਹੀ ਮਤਲਬ ਖਿੱਚ ਲਿਆ, ਪਾਕਿਸਤਾਨੀ ਪੰਜਾਬ ਦੇ ਵਿੱਚ, ਵੀ ਸਾਡੀਆਂ ਜ਼ਮੀਨਾਂ ਹਰੀਆਂ ਭਰੀਆਂ ਰਹਿਣ। ਤੇ ਉਹਨਾਂ ਨੇ ਆਪਦਾ ਉਹ ਮਤਲਬ ਪ੍ਰੋਟੈਸਟ ਵਗੈਰਾ ਕਰ ਰਹੇ ਆ ਵਿਚਾਰੇ, ਤੇ ਉਹ ਇੱਕ ਮੰਗ ਵੀ ਕਰ ਰਹੇ ਆ ਵੀ ਸਾਡਾ ਸਿੰਧੂ ਦੇਸ਼ ਅਲੱਗ ਹੋਣਾ ਚਾਹੀਦਾ। ਤੇ ਬਲੋਚਿਸਤਾਨ ਵਾਲਿਆਂ ਦਾ ਤੁਹਾਨੂੰ ਪਤਾ ਹੀ ਹੈ, ਉਹਨਾਂ ਨੇ ਤਾਂ ਕਾਫੀ ਉੱਥੇ ਕਰਕੇ ਕਈ ਫੜਕਾ ਵੀ ਦਿੱਤੇ, ਉਹਨਾਂ ਨੂੰ ਗੁੱਡ ਨਾਈਟ ਬੋਲਤਾ ਵੀ ਸੌਂ ਜਾਓ ਬਈ, ਰਾਤ ਹੋ ਗਈ, ਕਿਉਂਕਿ ਜਦੋਂ ਅੱਖਾਂ ਮੂਹਰੇ ਹਨੇਰਾ ਆ ਜਾਂਦਾ ਫਿਰ ਉਦੋਂ ਜਦੋਂ ਹੁੰਦਾ। ਕਈ ਚੀਜ਼ਾਂ ਆਪਾਂ ਨਾਂ ਨਹੀਂ ਇੱਥੇ ਲੈ ਸਕਦੇ ਕਿਉਂਕਿ YouTube ਦੀ ਕਮਿਊਨਿਟੀ ਗਾਈਡਲਾਈਨਸ ਆ ਜਾਂਦੀ ਹੈ, ਤੇ ਉਹਨਾਂ ਹਥਿਆਰਾਂ ਦਾ ਆਪਾਂ ਨਾਂ ਨਹੀਂ ਜ਼ਿਕਰ ਨਹੀਂ ਕਰ ਸਕਦੇ। ਤੇ ਉਹਨਾਂ ਨੇ ਤਾਂ ਪੂਰੀ ਆਪਦੀ ਚੱਕ ਰੱਖਿਆ ਕੰਮ। ਤੇ ਦੂਜਾ ਖੈਬਰ ਪਖਤੂਨਖਵਾ, ਉਹਨਾਂ ਦਾ ਵੀ ਉਹ ਪਸ਼ਤੂਨ ਆ ਜਿੰਨੇ, ਉਹ ਅਲੱਗ ਆਪਦਾ ਉਹ ਕਹਿੰਦੇ ਆ ਵੀ ਅਸੀਂ ਤਾਂ ਅਫਗਾਨਿਸਤਾਨ ਨਾਲ ਰਲਣਾ। ਤੇ ਅਫਗਾਨਿਸਤਾਨ ਦੇ ਲੋਕ ਤਾਂ ਹੁਣ ਜਿਵੇਂ ਆਪਣਾ ਪੰਜਾਬੀ ਟਰੈਵਲ ਕਪਲ ਨਹੀਂ ਜਿਹੜੇ, ਉਹਨਾਂ ਚੋਂ ਇੱਕ ਉੱਥੇ ਅੱਜ ਹੀ ਮੈਂ ਵੀਡੀਓ ਦੀ ਆਈ ਸੀ ਮੇਰੇ ਕੋਲੇ ਪਹਿਲਾਂ, ਤੇ ਉਹ ਅਫਗਾਨਿਸਤਾਨ 'ਚ ਗਿਆ ਹੋਇਆ ਤੇ ਉੱਥੇ ਲੋਕ ਧੱਕੇ ਨਾਲ ਹੀ, ਬਜ਼ੁਰਗ ਵਿਚਾਰਾ ਉਹ ਵੀਡੀਓ ਦੇ ਵਿੱਚ ਆਪਦੇ ਮਤਲਬ ਵਿਚਾਰ ਦੱਸ ਰਿਹਾ ਸੀ ਵੀ ਅਸੀਂ ਪਾਕਿਸਤਾਨ ਤੋਂ ਬਹੁਤ ਤੰਗ ਹੈ, ਪਾਕਿਸਤਾਨ ਨੇ ਸਾਡੇ ਨਾਲ ਧੋਖਾ ਕੀਤਾ ਤੇ ਤੁਸੀਂ ਉੱਧਰੋਂ ਠੋਕੋ ਤੇ ਅਸੀਂ ਇੱਧਰੋਂ ਠੋਕਦੇ ਹਾਂ ਤੇ ਇਹਨਾਂ ਨੂੰ ਵਿੱਚ ਹੀ ਇਕੱਠਾ ਕਰ ਦਿਓ ਤੇ ਸਿੱਧਾ ਬਾਰਡਰ ਇੰਡੀਆ ਨਾਲ ਹੀ ਲੱਗ ਜੇ ਸਾਡਾ। ਅਫਗਾਨਿਸਤਾਨ ਦੇ ਲੋਕ ਇਦਾਂ ਹੀ ਕਹਿੰਦੇ ਆ ਤੇ ਇਹਨਾਂ ਦਾ ਹੋਣਾ ਵੀ ਇਦਾਂ ਹੀ ਚਾਹੀਦਾ। ਤੇ ਬਾਕੀ ਜਿਹੜਾ ਰਹਿ ਗਿਆ ਉਹਨਾਂ ਦਾ ਕਸ਼ਮੀਰ, ਜਿਹਨੂੰ ਉਹ ਸੋ ਕਾਲਡ ਆਜ਼ਾਦ ਕਸ਼ਮੀਰ ਕਹਿੰਦੇ ਆ, ਤੇ ਗਿਲਗਿਟ ਬਾਲਤਿਸਤਾਨ, ਉਹਨਾਂ ਦਾ ਰੌਲੇ ਦਾ ਤੁਹਾਨੂੰ ਪਤਾ ਹੀ ਆ, ਉਹ ਤਾਂ ਹੈ ਹੀ ਇੰਡੀਆ ਦਾ, ਉਹ ਤੇ ਨਜਾਇਜ਼ ਕਬਜ਼ਾ ਹੀ ਹੈ। ਤੇ ਐਂਡ ਤੇ ਉਹ ਦੇਸ਼ ਦੇ ਵਿੱਚ ਬਚਿਆ ਕੀ? ਕੱਲਾ ਪੰਜਾਬ। ਤੇ ਪੰਜਾਬ ਦੇ ਲੋਕ ਜੇ ਸਾਰੇ ਹੋਰਾਂ ਨਾਲ ਇਹਨਾਂ ਦੇ ਇੰਨੇ ਮਤਲਬ ਮਤਭੇਦ ਹੈ ਤੇ ਫਿਰ ਆਪਣੇ ਨਾਲ ਕਿਉਂ ਨਾ ਹੋਣਗੇ? ਜਿਹੜੇ ਇਹਨਾਂ ਦੇ ਦੇਸ਼ ਦੇ ਆਪਣੇ ਸਟੇਟਾਂ ਹੈ, ਉਹਨਾਂ ਦੇ ਲੋਕਾਂ ਨਾਲ ਨਹੀਂ ਬਣਦੀ। ਉੱਥੋਂ ਦੇ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਹੀ ਆਜ਼ਾਦੀ ਹੈ। ਜੇ ਉਹ ਆਪਦਾ ਸਰਹੱਦ ਟੱਪ ਕੇ ਹੋਰਲੇ ਹੋਰ ਸੂਬੇ 'ਚ ਜਾਂਦੇ ਆ ਨਾ, ਤੇ ਉੱਥੋਂ ਹੀ ਉਹ ਫੜਕਾ ਦਿੰਦੇ ਆ ਉਹਨਾਂ ਨੂੰ। ਤੇ ਆਪਾਂ ਨੂੰ ਤਾਂ ਉਹ ਸਿਰਫ ਇੱਕ ਯੂਜ਼ ਐਂਡ ਥਰੋ ਵਾਲੀ ਨੀਤੀ ਅਪਣਾਉਂਦੇ ਆ। ਪਹਿਲਾਂ ਜਿੱਦਾਂ ਅੰਗਰੇਜ਼ਾਂ ਨੇ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਅਪਣਾਈ ਸੀ ਨਾ, ਇਹਨਾਂ ਨੇ ਯੂਜ਼ ਐਂਡ ਥਰੋ ਵਾਲਾ ਕੰਮ ਚਲਾ ਰੱਖਿਆ। ਚਲੋ, ਯੂਟਿਊਬਰ ਜਿੰਨੇ ਵੀ ਆਪਣੇ ਉੱਧਰ ਜਾਂਦੇ ਸੀਗੇ, ਉਹਨਾਂ ਨੂੰ ਮੈਂ ਕੋਈ ਮਾੜਾ ਚੰਗਾ ਨਹੀਂ ਬੋਲਦਾ, ਉਹ ਆਪਦੇ ਫਾਇਦੇ ਨੂੰ ਜਾਂਦੇ ਸੀ, ਕਿਉਂਕਿ ਉਹਨਾਂ ਦਾ ਜਦੋਂ ਆਪਾਂ ਵੀਡੀਓ ਦੇਖਾਂਗੇ ਤਾਂ ਉਹ ਚੱਲਣਗੀਆਂ ਤੇ ਚੱਲਣਗੀਆਂ ਤਾਂ ਜਾਣਗੇ, ਉਹਨਾਂ ਦਾ ਕੰਮ ਹੈ। ਮੇਰੇ ਕਹਿਣ ਤੇ ਉਹ ਵੀਡੀਓ ਜ਼ਰੂਰ ਦੇਖਿਓ, ਮੈਂ ਸਕਰੀਨਸ਼ਾਟ ਲਾ ਦੂੰਗਾ ਉਸ ਵੀਡੀਓ ਦਾ। ਤੇ ਉਹ ਚਾਰ ਪੰਜ ਬੰਦੇ ਬੈਠੇ ਆ ਤੇ ਤੁਹਾਨੂੰ ਗੁੱਸਾ ਬਹੁਤ ਆਊਗਾ ਵੇਖ ਕੇ। ਤੇ ਸੋ ਮੈਂ ਤਾਂ ਇਹ ਕਹਿਣਾ ਵੀ ਇਹਨਾਂ ਨੂੰ ਬਸ ਕਰ ਦਿਓ ਅਨਸਬਸਕ੍ਰਾਈਬ ਕਰਕੇ ਤੇ ਉਹਨਾਂ ਦੇ ਪੇਜਾਂ ਤੇ ਤੇ ਚੈਨਲਾਂ ਤੇ ਜਾਣਾ ਬੰਦ ਕਰੋ ਤੇ ਆਪਣੇ ਇੰਡੀਆ ਦੇ, ਖਾਸ ਕਰ ਪੰਜਾਬ ਦੇ ਹੀ YouTube channel ਦੇਖਿਆ ਕਰੋ। ਤੇ ਮੇਰਾ ਤਾਂ ਤੁਸੀਂ ਫਿਰ ਕਰ ਹੀ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਗੱਲ ਨੂੰ ਪਹੁੰਚਾ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਲਾਮ, ਨਮਸਤੇ, ਸਤਿ ਸ੍ਰੀ ਅਕਾਲ।